ਹਾਂਜੀ, ਨਮਸਕਾਰ ਜੀ। ਹਨਾ ਜੀ, ਸ਼ਨੀਵਾਰ ਸ਼ੁਭ ਹੋਵੇ। ਸ਼ਨੀ ਕਥਾ ਵੀ ਆ ਜਿਹੜਾ ਆਪਾਂ ਜਿਹਦੀ ਕੋਈ ਉਸਤਤ ਸੁਣਦੇ ਆ, ਉਹ ਕਥਾ ਵੀ ਪੰਜਾਹ ਪਰਸੈਂਟ ਸੁਣਨ ਦੇ ਨਾਲ ਫਰਕ ਪਾਉਂਦੀ ਆ।
ਠੀਕ ਹੈ।
ਜਿਵੇਂ ਮੇਨ ਤੁਸੀਂ ਜੇ ਬਹੁਤਾ ਨਹੀਂ ਤਾਂ ਫ੍ਰੀ ਟਿਪ ਇਹ ਆਪਣੇ ਕੋਲ ਟੈਬਲੇਟ ਵੀ ਤੇਲ ਲੈ ਕੇ ਕੋਈ ਵੀ ਜਿੰਨਾ ਕੁ ਆਪਣਾ, ਜਿੰਨਾ ਕੁ ਬੰਦਾ ਸਵਾ ਲੀਟਰ ਜਾਂ ਸੌ ਗ੍ਰਾਮ ਉਹ ਕੌਲੀ ਦੇ ਵਿੱਚ ਪਾ ਲਵੇ।
ਹਾਂਜੀ। ਠੀਕ ਹੈ। ਠੀਕ ਹੈ।
ਤੇਲ ਪਾ ਕੇ ਅੱਠ ਮਾਹ ਉਹ ਜਿੱਥੇ ਵੀ ਸ਼ਨੀ ਦੀ ਸ਼ਿਲਾ ਹੋਵੇ ਹਨਾ, ਸ਼ਨੀਦੇਵ ਦੀ ਮੂਰਤੀ ਨਾ ਹੋਵੇ, ਸ਼ਿਲਾ ਨੂੰ ਇਸ਼ਨਾਨ ਕਰਵਾਇਆ ਜਾਂਦਾ।
ਹਾਂਜੀ। ਠੀਕ।
ਜੇ ਸ਼ਿਲਾ ਪੱਥਰ ਨਾ ਮਿਲੇ ਨਾ,
ਹਾਂਜੀ।
ਤਾਂ ਉਹਦੀ ਲੋਹੇ ਦੀ ਮੂਰਤੀ ਨੂੰ ਇਸ਼ਨਾਨ ਕਰਾਉਣਾ ਚਾਹੀਦਾ।
ਠੀਕ ਹੈ।
ਤੇ ਅੱਠ ਸ਼ਨੀਵਾਰ
ਠੀਕ ਹੈ।
ਜੇ ਨਾ ਫਰਕ ਪਵੇ ਹਨਾ, ਆਪਣੇ ਨਾਲ ਕੋਈ ਗੱਲਬਾਤ ਕਰ ਸਕਦਾ।
ਠੀਕ ਹੈ।
ਤੇ ਪਹਿਲਾਂ ਤਾਂ ਅਸੂਲ ਆ ਨਾ ਵੀਰੇ, ਬੰਦੇ ਨੂੰ ਮਤਲਬ ਅਸੂਲ ਜਿਹੜਾ ਪਾਪ ਨਾ ਕਰੇ ਨਾ, ਆਪਣਾ ਹੱਕ ਲਵੇ, ਦੂਜੇ ਦਾ ਨਾ ਲਵੇ, ਇਹ ਨਾਲ ਨਿਯਮ ਨੇ।
ਹਾਂਜੀ।
ਬਾਕੀ ਹੋਰ ਜੇ ਕੋਈ ਵੀ ਸਵਾਲ ਜਵਾਬ ਹੋਵੇ ਸ਼ਨੀ ਮਹਾਰਾਜ ਤੇ ਕੋਈ ਪੁੱਛਣਾ ਚਾਹੁੰਦਾ ਹੋਵੇ ਵੀ ਇਹ ਕਿਵੇਂ ਹੈ ਨਾ, ਇਹਨਾਂ ਦਾ ਢਾਈਆ ਹੁੰਦਾ, ਸਾੜ ਸਤੀ ਦਸ਼ਾ, ਮਹਾਦਸ਼ਾ, ਵੀ ਉਹਦੇ ਵਿੱਚੋਂ ਨਿਜਾਤ ਤੇ ਮਤਲਬ ਕਿਵੇਂ ਮਤਲਬ ਉਹਨਾਂ ਨੂੰ ਸਹੂਲਤ ਵਧੀਆ ਸੁੱਖ ਮਿਲੇ ਨਾ।
ਹਾਂਜੀ। ਹਾਂਜੀ।
ਹਾਂਜੀ, ਉਸੇ ਕਰਕੇ ਆ। ਤੇ ਉਹਦੇ ਵਾਸਤੇ ਹੋਰ ਕੋਈ ਸਵਾਲ ਪੁੱਛੋ ਜੀ।
ਤੁਹਾਨੂੰ ਸ਼ਨੀ ਸਪੈਸ਼ਲਿਸਟ ਕਾਹਤੇ ਕਹਿੰਦੇ ਨੇ ਜੀ, ਉਹ ਵੀ ਦੱਸ।
ਉਹ ਜੀ ਆਪਾਂ ਨੇ ਫਿਰ ਸਪੈਸ਼ਲਿਸਟ ਏਦਾਂ ਵੀ ਸਾਰੇ ਗ੍ਰਹਿਾਂ ਦੇ ਉੱਤੇ ਦੇ ਨੌ ਗ੍ਰਹਿਾਂ ਦੇ ਵਿੱਚ ਸ਼ਨੀ ਸਪੈਸ਼ਲਿਸਟ ਆਪਾਂ ਤਾਂ ਆਏ ਕਿਉਂਕਿ ਬੜੇ ਸ਼ਨੀ ਦੇਵ ਨੇ।
ਠੀਕ ਹੈ।
ਕਿਸੇ ਦੇ ਜੀਵਨ ਨੂੰ ਉਥਲ ਪੁਥਲ ਕਰਨ ਵਾਲੇ ਤੇ ਉਹਨੂੰ ਚਮਕਾਉਣੇ ਵਾਲੇ ਹਨਾ।
ਹਾਂਜੀ।
ਕਿਉਂਕਿ ਇਹਨਾਂ ਦੇ ਆਪਣੇ ਛੇ ਗ੍ਰਹਿ ਨੇ,
ਠੀਕ ਹੈ ਜੀ।
ਨੌ ਗ੍ਰਹਿ ਨੇ, ਛੇਆਂ ਵਿੱਚੋਂ ਇਹਦੇ ਨੇ ਫਿਰ ਇਹਨਾਂ ਦੀ ਉਹ ਚੱਲਦੀ ਹੈ ਜ਼ਿਆਦਾ।
ਠੀਕ ਹੈ।
ਇਹ ਮਤਲਬ ਸ਼ੁਭ ਫਲ ਦੇਣ ਤਾਂ ਛੇ ਸਹੀ ਗ੍ਰਹਿ ਹੋ ਜਾਂਦੇ ਨੇ ਆਪਣੇ ਇਕੱਲੇ ਸ਼ਨੀ ਦੇਵ ਨਾਲ ਹਨਾ। ਬਾਕੀ ਫਿਰ ਜਿਵੇਂ ਵਿਦੇਸ਼ ਦਾ ਕੋਈ ਨਹੀਂ ਰਿਸਪਾਂਸ ਮਿਲਦਾ, ਫਿਰ ਸ਼ੁੱਕਰ ਦਾ ਹੁੰਦਾ, ਮੰਗਲ, ਇਹ ਦੋ ਤਿੰਨ ਗ੍ਰਹਿ ਜ਼ਰੂਰੀ ਹੁੰਦੇ ਨੇ ਹਨਾ।
ਹਾਂਜੀ।
ਕਿਉਂਕਿ ਜਿਹੜੇ ਜੀਵਨ ਆਪਣਾ ਚੱਲੇ
ਹਾਂਜੀ ਹਾਂਜੀ।
ਉਸ ਕਰਕੇ। ਹੋਰ ਪੁੱਛੋ ਜੀ।
ਜੇ ਮੰਨ ਲਓ ਬੰਦੇ ਦਾ ਕਰਮ ਠੀਕ ਨਾ ਹੋਵੇ, ਪਰ ਜਿਵੇਂ ਆਪਾਂ ਮਾਤਾ ਜੀਆਂ ਦਾ ਕਹਿੰਦੇ ਨੇ, ਜਿਵੇਂ ਦੁਰਗਾ ਜੀ ਹਨਾ, ਇਹਨਾਂ ਤੇ ਸਾਰੇ ਗ੍ਰਹਿ ਡਰਦੇ ਨੇ। ਤੇ ਜੇ ਮੰਨ ਲਓ ਬਈ ਬੰਦੇ ਦੇ ਕਰਮ ਠੀਕ ਨਹੀਂ ਨੇ ਤੇ ਸ਼ਨੀਦੇਵ ਉਹਨਾਂ ਦੇ ਠੀਕ ਨਹੀਂ ਚੱਲ ਰਹੇ, ਸ਼ਨੀ ਗ੍ਰਹਿ, ਪਰ ਉਹ ਬੰਦਾ ਜਿਵੇਂ ਦੁਰਗਾ ਜੀਆਂ ਦਾ ਜਾਂ ਏਦਾਂ ਮਾਂ ਕਾਲੀ ਦਾ, ਉਹਨਾਂ ਦਾ ਉਹਨਾਂ ਦੀ ਭਗਤੀ ਕਰਦਾ ਜੀ, ਤੇ ਉਹਨਾਂ ਤੇ ਜਿਵੇਂ ਸਾਰੇ ਗ੍ਰਹਿ ਡਰਦੇ ਨੇ, ਫਿਰ ਏਦਾਂ ਕਿਵੇਂ ਮਤਲਬ ਹਿਸਾਬ ਜਿਹਾ ਹੁੰਦਾ ਵੀ ਬੰਦਾ ਕਰਮ ਠੀਕ ਨਹੀਂ ਕਰ ਰਿਹਾ ਪਰ ਉਹਨਾਂ ਦੀ ਭਗਤੀ ਕਰ ਰਿਹਾ ਮਾਤਾ ਜੀਆਂ ਦੀ, ਫਿਰ ਮਤਲਬ ਉਹਨੂੰ ਚੰਗਾ ਮਿਲੂ?
ਹੂੰ ਹੂੰ ਹਾਂ, ਫਿਰ ਜਿਹੜਾ ਦੁਰ ਆਪਾਂ ਜਿਵੇਂ ਕਰਦੇ ਹੁੰਦੇ ਆ ਕੋਈ ਵੀ ਹੈ ਨਾ, ਵਿੱਚ ਉਹਦਾ ਦੁਰਗਾ ਦਾ ਕਰੀਦਾ, ਮਾਂ ਕਾਲੀ ਦਾ ਕਰੀਦਾ, ਭੈਰੋਂ ਦਾ, ਜਿਹੜੇ ਗ੍ਰਹਿ ਸੀ ਜਿਹੜੇ ਉਹਨਾਂ ਦੀ ਮੰਨਦੇ ਸੀ ਮਹਾਦੇਵ, ਭੋਲਾਨਾਥ, ਸ਼ਨੀਦੇਵ, ਫਿਰ ਉਹ ਇਕੱਠਾ ਆਪਾਂ ਉਹਦਾ ਹਵਨ ਕਰੀਦਾ ਗ੍ਰਹਿਾਂ ਦਾ, ਫਿਰ ਵਿੱਚੇ ਨੌ ਗ੍ਰਹਿ ਸ਼ਾਂਤੀ ਦਾ ਵਿੱਚੇ ਸਾਰਾ ਕੁਝ ਹੋ ਜਾਂਦਾ ਨਾ, ਵੀ ਉਹਦਾ ਫਲ ਮਿਲਦਾ ਨਾ।
ਹਾਂਜੀ। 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 ਹਾਂਜੀ।
ਹੁਣ ਜੇ ਆਪਾਂ ਕਹਿੰਦੇ ਵੀ ਆਦਤਾਂ ਹੀ ਸੁਧਾਰੋ, ਗਰੀਬ ਦੇ ਮੂੰਹ 'ਚ ਪਾਓ, ਆਪ ਜਾ ਕੇ ਪਾਓ ਹਨਾ।
ਹਾਂਜੀ ਹਾਂਜੀ।
ਤੇ ਉਹ ਚੀਜ਼ਾਂ ਅਲੱਗ ਨੇ, ਸੇਵਾ ਸਿਮਰਨ ਸੇਵਾ ਵਿੱਚ ਹਨਾ।
ਹਾਂਜੀ।
ਤਨ ਮਨ ਧਨ ਦੇ ਨਾਲ ਸੇਵਾ ਹਨਾ।
ਹਾਂਜੀ ਹਾਂਜੀ।
ਕੁਛ ਕੋਈ ਕਿੱਦਾਂ ਕਰਦਾ, ਕੋਈ ਕਿੱਦਾਂ ਕਰਦਾ, ਜਾਣੀ ਕਹਿਣ ਦਾ ਮਤਲਬ ਹਿੱਸਾ ਪਾਉਣਾ ਚਾਹੀਦਾ।
ਠੀਕ ਹੈ ਜੀ।
ਲੰਗਰ ਦੇ ਵਿੱਚ ਜਿੱਥੇ ਵੀ ਹੈ ਨਾ, ਜਿੱਥੇ ਨਾ ਮਤਲਬ ਘੱਟ ਹੋਵੇ ਚੱਲਦਾ, ਜਿੱਥੇ ਬਹੁਤਾ ਚੱਲਦਾ ਹੋਵੇ ਉੱਥੇ ਨਹੀਂ ਪਾਉਣਾ ਚਾਹੀਦਾ ਹਿੱਸਾ, ਕਿਉਂ ਉੱਥੇ ਤਾਂ ਵੱਧ ਹੀ ਚੱਲਿਆ ਨਾ।
ਹਾਂਜੀ। ਠੀਕ ਹੈ ਜੀ, ਹਾਂਜੀ।
ਕਿਉਂਕਿ ਗਰੀਬ ਦੇ ਮੂੰਹ ਦੇ ਵਿੱਚ ਪੈਂਦੀ ਚਾਹੀਦੀ ਆਪਾਂ ਨੂੰ ਹਨਾ।
ਹਾਂਜੀ।
ਗਾਹਾਂ ਨੂੰ ਆਪਾਂ ਨੇ ਇਹਨਾਂ ਦੀ ਜਿਹੜੀ ਭੈਣ ਆ ਭਦਰਾ, ਉਹ ਵੀ ਬਹੁਤ ਏਦਾਂ ਹੀ ਆ ਵੀ ਮਨਾਉਣ ਯੋਗ ਆ, ਜੇ ਉਹ ਮੰਨ ਜਾਵੇ।
ਹਾਂਜੀ। ਅੱਛਾ ਜੀ।
ਤੇ ਸ਼ਨੀ ਮਹਾਰਾਜ ਵੀ ਠੀਕ ਚੱਲ ਪੈਂਦੇ ਨੇ।
ਅੱਛਾ ਜੀ, ਠੀਕ ਹੈ ਜੀ।
ਉਹਦੇ ਉੱਤੇ ਪਾਵਾਂਗੇ ਉਹ ਏਦਾਂ ਨਾ ਬਾਬਾ ਦਸ਼ਰਥ ਤੇ, ਮਤਲਬ ਵਿਕਰਮਾਜੀਤ ਤੇ।
ਹਾਂਜੀ ਹਾਂਜੀ।
ਕਿਉਂਕਿ ਦਸ਼ਰਥ ਰਾਜੇ ਨੇ ਇਹਨਾਂ ਦੇ ਦਰਸ਼ਨ ਕਰੇ ਹੋਏ ਸੀਗੇ।
ਅੱਛਾ ਜੀ।
ਸ਼ਨੀਦੇਵ ਦੇ। ਹੋਰ ਕਿਸੇ ਇਨਸਾਨ ਨੇ ਅੱਜ ਤੱਕ ਦੁਨੀਆ ਦੇ ਧਰਤੀ ਤੇ ਦਰਸ਼ਨ ਨਹੀਂ ਕਰੇ ਕਿਸੇ ਗ੍ਰਹਿ ਦੇ, ਖਾਸ ਕਰਕੇ ਸ਼ਨੀਦੇਵ ਦੇ।
ਅੱਛਾ ਜੀ।
ਹਾਂ, ਉਸ ਕਰਕੇ ਕੋਈ ਸਵਾਲ ਜਵਾਬ ਮਹਾਰਾਜ ਪੁੱਛਣਾ ਹੋਵੇ ਉਹ ਪੁੱਛ ਸਕਦੇ ਨੇ ਨਾ, ਲੰਬੀ ਬਹੁਤੀ ਨਾ ਜਾਏ। ਸ਼ਨੀਦੇਵ ਸ਼ੁਭ ਹੋਵੇ, ਸ਼ਨੀਦੇਵ ਮਹਾਲਕਸ਼ਮੀ ਕਿਰਪਾ ਕਰੇ, ਦੁਰਗਾ ਅੰਗ ਰਖਸ਼ਣੀ ਮਾਤਾ। ਜੈ ਸ਼ਨੀਦੇਵ ਜੀ।
ਜੈ ਸ਼ਨੀਦੇਵ।